ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਜੀ। ਅੱਜ ਤੁਹਾਡੇ ਲਈ ਕਾਟਨ ਦੇ ਵਿੱਚ ਹੀ ਸੂਟ ਲੈ ਕੇ ਆਏ ਜੀ। ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਸੂਟ ਦਿਖਾਵਾਂਗੇ ਕਾਟਨ ਦੇ ਵਿੱਚ ਤੇ ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 2200, 2200 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ ਤੇ ਕੋਰੀਅਰ ਚਾਰਜਿਸ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 81465 80803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਹੁੰਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਹੈ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਹੈ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਅੱਜ ਵੀ ਸੈਟਰਡੇ ਆਪਾਂ ਲੱਕੀ ਵਿਨਰ ਕੱਢਦੇ ਹੁੰਨੇ ਆ। ਅੱਜ ਵੀ ਵੀਡੀਓ ਦੇ ਲਾਸਟ ਦੇ ਵਿੱਚ ਆਪਾਂ ਲੱਕੀ ਵਿਨਰ ਕੱਢਾਂਗੇ ਕਮੈਂਟ ਦੇ ਵਿੱਚੋਂ ਹੀ। ਤੇ ਅੱਜ ਜਾਰਜਟ ਦਾ ਬੜਾ ਪਿਆਰਾ ਇਹ ਆਪਾਂ ਵਰਕ ਕਰਾਇਆ ਹੋਇਆ ਜਾਰਜਟ ਦਾ ਸੂਟ ਕੋਟੇ ਦੁਪੱਟੇ ਦੇ ਨਾਲ, ਇਹ ਵਾਲਾ ਸੂਟ ਉਹਨਾਂ ਨੂੰ ਗਿਫਟ ਕਰਾਂਗੇ। ਇਹ ਲਾਸਟ ਦੇ ਵਿੱਚ ਕੱਢਾਂਗੇ ਜੀ ਆਪਾਂ ਕਮੈਂਟ ਆਪਣਾ ਲੱਕੀ ਵਿਨਰ ਜਿਹੜਾ ਆਪਾਂ ਲਾਸਟ ਦੇ ਵਿੱਚ ਕੱਢਣਾ, ਪਰ ਕਮੈਂਟ ਤੁਸੀਂ ਡੇਲੀ ਕਰਦੇ ਰਹੋ, ਕੀ ਪਤਾ ਹੁੰਦਾ ਕਿਹਦੀ ਲੱਕ ਲੱਗ ਜਵੇ ਤੇ ਆਪਾਂ ਸੋਹਣਾ ਜਿਹਾ ਸੂਟ ਤੁਹਾਨੂੰ ਗਿਫਟ ਮਿਲ ਜਵੇ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜੀ ਪਿਆਰੀ ਬਿਲਕੁਲ ਪਿਓਰ ਜਿਹੜੀ ਕੱਚੀ ਕਾਟਨ ਹੁੰਦੀ ਹੈ ਜੀ, ਉਹਦੇ ਵਿੱਚ ਸੂਟ ਹੈ। ਬਹੁਤ ਸੌਫਟ ਦੇ ਵਿੱਚ ਪ੍ਰਿੰਟ ਦੇ ਮੈਚਿੰਗ ਸੂਟ ਹੈ ਜੀ, ਬੜਾ ਪਿਆਰਾ, ਬੜਾ ਸੋਹਣਾ ਪ੍ਰਿੰਟ ਤੇ ਘੇਰੇ ਤੇ ਵਰਕ ਦੇ ਨਾਲ, ਘੇਰੇ ਤੇ ਵਰਕ ਹੋਇਆ, ਬੜਾ ਸੋਹਣਾ ਸਰਦਾਰੀ ਜਿਹਾ ਸੂਟ ਹੈ। ਇਹ ਸ਼ਰਟ ਆ ਗਈ ਤੇ ਸੈਲਫ ਦੇ ਵਿੱਚ ਹੀ ਇਸ ਦੇ ਨਾਲ ਮਸਟਰਡ ਕਲਰ ਦੀ ਬਾਟਮ ਤੇ ਮਸਲੀਨ ਲਾਈਨਿੰਗ ਦਾ ਦੁਪੱਟਾ ਹੈ ਜੀ ਨਾਲ, ਮਸਲੀਨ ਲਾਈਨਿੰਗ ਦੇ ਵਿੱਚ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਤੇ ਬਰੀਕ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬੜਾ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ ਜੀ, ਬੜਾ ਪਿਆਰਾ ਵਰਕ ਦੇ ਨਾਲ ਇਹ ਲੁੱਕ ਆ ਜਾਣੀ ਜੀ ਸੂਟ ਦੀ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਬਦਾਮੀ ਕਲਰ। ਪਿੰਕ ਜਾਂ ਬਦਾਮੀ ਵੀ ਨਹੀਂ ਕਹਿ ਸਕਦੇ, ਪਿਆਜੀ pink colour, onion pink colour. Cotton ਬਹੁਤ ਫਾਈਨ ਹੈ ਜੀ ਤੇ ਪ੍ਰਿੰਟ ਬਹੁਤ ਸੋਹਣਾ, ਘੇਰੇ ਤੇ ਡਬਲ ਵਰਕ ਹੋਇਆ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ।
ਨਾਲ ਮੈਚਿੰਗ ਬਾਟਮ ਤੇ ਮਸਲੀਨ ਲਾਈਨਿੰਗ ਦੇ ਵਿੱਚ ਦੁਪੱਟਾ, ਪੂਰਾ ਖੁੱਲਾ ਦੁਪੱਟਾ, ਬਰੀਕ ਲੇਸ ਦੇ ਨਾਲ, ਫਿਨਿਸ਼ਿੰਗ ਦੇ ਨਾਲ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ, ਬੜਾ ਸੋਹਣਾ ਗ੍ਰੀਨਿਸ਼ ਅੰਗੂਰੀ ਜਿਹਾ ਰੰਗ ਹੈ। ਸੇਮ ਦੇ ਵਿੱਚ ਹੀ ਪ੍ਰਿੰਟ ਬੜਾ ਸੋਹਣਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਹੈ ਜੀ। ਪਿਓਰ ਕਾਟਨ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਦੇ ਵਿੱਚ। ਲੁੱਕ ਆ ਜਾਣੀ। ਇਹ ਘੇਰੇ ਤੇ ਆ ਗਿਆ ਵਰਕ। ਨਾਲ ਅੰਗੂਰੀ ਰੰਗ ਦੀ ਉਹ ਬਾਟਮ। ਤੇ ਮਸਲੀਨ ਲਾਈਨਿੰਗ ਦੇ ਵਿੱਚ ਦੁਪੱਟਾ। ਬਹੁਤ ਪਿਆਰਾ ਸੂਟ, ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ। ਲੁੱਕ ਦੇਖੋ ਸੂਟ ਦੀ, ਕਿੰਨਾ ਪਿਆਰਾ ਸਰਦਾਰੀ ਸੂਟ ਹੈ ਜੀ, ਬਹੁਤ ਸੋਹਣਾ ਹੈ। 2200 ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ 'ਚ ਤੁਹਾਨੂੰ ਤਿੰਨ ਕਲਰ ਦਿਖਾਏ ਆ, 2200 ਪ੍ਰਾਈਸ ਦੇ ਨਾਲ। ਨੈਕਸਟ ਦਿਖਾਉਂਦੇ ਆ, ਇਹ ਆਰਕੰਡੀ ਦਾ ਸੂਟ ਹੈ ਜੀ, ਬੜਾ ਸੋਹਣਾ ਆਫ ਵਾਈਟ ਕਲਰ ਦੇ ਵਿੱਚ ਆਰਕੰਡੀ ਦੀ ਸ਼ਰਟ ਹੈ। ਬੜਾ ਸੋਹਣਾ ਆਰੀ ਵਰਕ ਹੋਇਆ ਉੱਪਰ ਆਰਕੰਡੀ ਤੇ, ਤੇ ਨਾਲ ਕਾਟਨ ਦੀ ਉਹ ਬਾਟਮ ਹੈ ਜੀ। ਨਾਲ ਕਾਟਨ ਦੀ ਬਾਟਮ ਨਾਲ ਆਰਕੰਡੀ ਦੀ ਸ਼ਰਟ, ਆਫ ਵਾਈਟ ਕਰੀਮ ਰੰਗ ਦੀ ਬਾਟਮ ਹੈ ਜੀ। ਇਹ ਲੁੱਕ ਆ ਜਾਣੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਆਰਕੰਡੀ ਦੀ ਸ਼ਰਟ ਹੈ ਆਰੀ ਵਰਕ ਦੇ ਨਾਲ, ਨਾਲ ਕਾਟਨ ਦੀ ਬਾਟਮ ਹੈ ਜੀ ਕਰੀਮ ਰੰਗ ਦੀ, ਤੇ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਪਿਓਰ ਮਸਲੀਨ ਦਾ ਦੁਪੱਟਾ। ਦੇਖੋ, ਇਹ ਲੁੱਕ ਆ ਜਾਣੀ ਜੀ ਸੂਟ ਦੀ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਨੈਕ, ਇਹ ਸਾਰੇ ਸਿੰਗਲ ਸਿੰਗਲ ਹੋਣਗੇ ਜੀ ਹੁਣ ਸੂਟ, ਕੋਈ ਕਲਰ ਆਪਸ਼ਨ ਹੋਰ ਨਹੀਂ ਹੈਗੀ। ਇਹ ਵੀ ਬੜਾ ਪਿਆਰਾ ਆਰਕੰਡੀ ਦੀ ਸ਼ਰਟ ਹੈ, ਸਾਰੀ ਤੇ ਆਰੀ ਵਰਕ ਹੋਇਆ ਨਾਲ ਸ਼ਰਟ ਤੇ, ਤੇ ਨਾਲ ਕਰੀਮ ਰੰਗ ਦੀ ਬਾਟਮ ਹੈ ਜੀ, ਨਾਲ ਕਾਟਨ ਦੀ ਆਫ ਵਾਈਟ ਬਾਟਮ ਹੈ, ਨਾਲ ਸ਼ਰਟ ਆ ਜਾਣੀ ਹੈ ਤੇ ਪਿਓਰ ਮਸਲੀਨ ਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ, ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ।
ਤੇ ਨੈਕਸਟ ਆ ਗਿਆ ਬੜਾ ਸੋਹਣਾ ਪੀਚ ਕਲਰ ਦੇ ਵਿੱਚ, ਬਹੁਤ ਪਿਆਰਾ ਆਰੀ ਵਰਕ ਦੇ ਵਿੱਚ ਹੈ ਜੀ। ਆਰਕੰਡੀ ਦੀ ਸ਼ਰਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹਦੇ ਨਾਲ ਸੇਮ ਕਲਰ ਦੀ ਉਹ ਬਾਟਮ ਹੈ ਜੀ, ਨਾਲ ਬੇਸ ਕਲਰ ਦੀ ਕਾਟਨ ਦੀ। ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਨੈਕਸਟ ਕਲਰ ਆ ਗਿਆ। ਇਹ ਸਾਰੇ ਆਰਕੰਡੀ ਦੇ ਵਿੱਚ ਹੈ ਜੀ, ਆਰੀ ਵਰਕ ਦੇ ਵਿੱਚ, ਪਿੰਕ ਕਲਰ ਦੇ ਵਿੱਚ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸ਼ਰਟ ਦੀ, ਆਰੀ ਵਰਕ ਹੋਇਆ ਸਾਰਾ। ਪਿਓਰ ਮਸਲੀਨ ਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ। ਕਲਰ ਪ੍ਰਿੰਟ ਬਹੁਤ ਪਿਆਰੇ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਨੈਕਸਟ ਆ ਗਿਆ ਬੜਾ ਪਿਆਰਾ ਪਰਪਲ ਜਿਹੇ ਕਲਰ ਦੇ ਵਿੱਚ। ਦੇਖੋ ਪ੍ਰਿੰਟ ਕਿੰਨਾ ਪਿਆਰਾ ਸੂਟ ਦਾ, ਪਿਆਰਾ ਪ੍ਰਿੰਟ, ਨਾਲ ਦੀ ਬਾਟਮ, ਪਿਓਰ ਮਸਲੀਨ ਦਾ ਦੁਪੱਟਾ। ਦੇਖੋ ਕਿੰਨੀ ਪਿਆਰੀ ਲੁੱਕ ਹੈ। ਇਹ ਸਾਰੇ ਸਿੰਗਲ ਸਿੰਗਲ ਤੁਹਾਨੂੰ ਆਰਕੰਡੀ ਦੇ ਵਿੱਚ ਸ਼ਰਟ ਹੈ ਜੀ, ਆਰੀ ਵਰਕ ਦੇ ਨਾਲ ਤੇ ਨਾਲ ਕਾਟਨ ਦੀ ਬਾਟਮ, 2200 ਪ੍ਰਾਈਸ ਹੈ ਜੀ। ਨੈਕਸਟ ਸਟਾਰਟ ਕਰਦੇ ਹਾਂ। ਬਹੁਤ ਪਿਆਰੇ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਕੋਟੇ ਦੁਪੱਟੇ ਦੇ ਨਾਲ। ਪ੍ਰਿੰਟ ਕਿੰਨਾ ਪਿਆਰਾ ਹੈ। ਇਹ ਹੈਂਡ ਕਰਾਫਟ ਵਾਲੇ ਸੂਟ ਹੈ ਜੀ ਸਾਰੇ। ਹੈਂਡ ਕਰਾਫਟ ਦੇ ਵਿੱਚ ਕੋਈ ਇਹਨਾਂ ਦਾ ਕਲਰ ਪ੍ਰਿੰਟ ਕੁਝ ਨਹੀਂ ਖਰਾਬ ਹੋ ਸਕਦਾ। ਸਟੈਂਪ ਲੱਗੀ ਹੋਈ ਹੈ, ਦੇਖੋ ਕਿੰਨੀ ਪਿਆਰੀ। ਇਹ ਦੇਖੋ ਸਾਰਾ ਲਿਖਿਆ ਹੋਇਆ। ਇਹ ਸ਼ਰਟ ਆ ਗਈ ਡਾਰਕ ਬਲੂ ਕਲਰ ਦੇ ਵਿੱਚ, ਨਾਲ ਮੈਚਿੰਗ ਬਾਟਮ ਹੈ ਜੀ। ਇਹ ਦੇਖੋ ਨਾਲ ਮੈਚਿੰਗ ਬਾਟਮ ਤੇ ਘੇਰੇ ਤੇ ਇਹ ਸਾਰਾ ਵਰਕ ਕੀਤਾ ਹੋਇਆ। ਕਲਰ ਪ੍ਰਿੰਟਿੰਗ ਦੇਖੋ, ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਤੇ ਨਾਲ ਹੈਗਾ ਕੋਟੇ ਦਾ ਦੁਪੱਟਾ।
ਤੇ ਸਾਰੇ ਤੇ ਪੈਚ ਵਰਕ ਹੋਇਆ ਜੀ ਦੁਪੱਟੇ ਤੇ। ਇਹ ਸਾਰਾ ਪੈਚ ਵਰਕ ਹੋਇਆ ਦੁਪੱਟੇ ਤੇ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ ਜੀ ਸੂਟਾਂ ਦਾ। ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ ਹੁਣ। ਬੜਾ ਸੋਹਣਾ ਪੈਰਟ ਕਲਰ, ਮੈਚਿੰਗ ਬਾਟਮਸ ਦੇ ਨਾਲ। ਸ਼ਰਟ, ਘੇਰੇ ਤੇ ਸਾਰਾ ਵਰਕ ਕੀਤਾ ਹੋਇਆ ਤੇ ਮੈਚਿੰਗ ਬਾਟਮ ਹੈ ਜੀ ਨਾਲ ਇਹ ਵਾਲੀ। ਘੇਰੇ ਤੇ ਬਹੁਤ ਸੋਹਣਾ ਵਰਕ ਤੇ ਨਾਲ ਪੈਚ ਵਰਕ। ਸੋਹਣਾ ਪੈਚ ਵਰਕ ਹੋਇਆ। ਇਹ ਲੁੱਕ ਪਿਓਰ ਕੋਟੇ ਦਾ ਦੁਪੱਟਾ ਨਾਲ 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਡਾਰਕ ਗ੍ਰੀਨ ਕਲਰ। ਸਾਰੀ ਪ੍ਰਿੰਟਿੰਗ ਵੀ ਅਲੱਗ-ਅਲੱਗ ਹੈ। ਪਿਆਰੇ ਸੂਟ ਗ੍ਰੀਨ ਕਲਰ ਦੇ ਵਿੱਚ ਹੈ ਜੀ। ਘੇਰੇ ਤੇ ਵਰਕ ਆ ਜਾਣਾ ਸਾਰਾ, ਮੈਚਿੰਗ ਬਾਟਮ ਹੈ ਨਾਲ। ਦੇਖੋ ਕਿੰਨੀ ਪਿਆਰੀ। ਪਿਓਰ ਕੋਟੇ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਿਲਕੁਲ ਸੌਫਟ ਦੇ ਵਿੱਚ ਪਿਓਰ ਕੋਟੇ ਦਾ ਦੁਪੱਟਾ ਹਰੇਕ ਸੂਟ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਹਿੰਦੀ ਕਲਰ ਦੇ ਵਿੱਚ ਹੈ ਜੀ, ਜਿਵੇਂ ਸੁੱਕੀ ਮਹਿੰਦੀ ਦਾ ਰੰਗ ਹੁੰਦਾ, ਉਹ ਵਾਲਾ ਕਲਰ ਹੈ। ਬਹੁਤ ਪਿਆਰਾ, ਘੇਰੇ ਤੇ ਵਰਕ ਨਾਲ ਮੈਚਿੰਗ ਬਾਟਮ ਜਿਗਜ਼ੈਗ ਦੇ ਵਿੱਚ। ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹਨਾਂ ਸੂਟਾਂ ਦੀ। ਜਿਨ੍ਹਾਂ ਕੋਲ ਇਹ ਸੂਟ ਜਾਣਗੇ, ਬਹੁਤ ਇੱਕ ਨਾ ਤਾਂ ਖਰਾਬ ਹੁੰਦਾ ਜੀ ਕੱਪੜਾ, ਤੇ ਨਾਲ ਪਿਓਰ ਕੋਟੇ ਦਾ ਇਹਨਾਂ ਦੇ ਨਾਲ ਦੁਪੱਟੇ। ਨੈਕਸਟ ਆ ਗਿਆ ਮਜੰਟਾ ਕਲਰ। ਮਜੰਟਾ ਕਲਰ ਦੇ ਵਿੱਚ ਸੋਹਣੀ ਪ੍ਰਿੰਟਿੰਗ, ਘੇਰੇ ਤੇ ਵਰਕ ਹੈ, ਮੈਚਿੰਗ ਬਾਟਮ। ਪ੍ਰਿੰਟ ਇਹ ਸੂਟ ਦਾ ਵੀ ਬੜਾ ਪਿਆਰਾ, ਸਟਿਚ ਹੋ ਕੇ ਬਹੁਤ ਸੋਹਣੀ ਲੁੱਕ ਆਣੀ ਹੈ ਜੀ ਇਹਦੀ ਵੀ। ਤੇ ਨਾਲ ਹੈਗਾ ਪਿਓਰ ਕੋਟੇ ਦਾ ਪੈਚ ਵਰਕ ਦੇ ਵਿੱਚ ਦੁਪੱਟਾ।
ਦੁਪੱਟਾ ਬੜਾ ਸੋਹਣਾ। 2200 ਪ੍ਰਾਈਸ ਦੇ ਵਿੱਚ। ਇਹ ਸੇਮ ਦੇ ਵਿੱਚ ਇੱਕ ਕਲਰ ਹੋਰ ਹੈਗਾ ਆਪਣੇ ਕੋਲ, ਡਾਰਕ ਬਲੂ ਕਲਰ ਹੈ ਜੀ, ਨੇਵੀ ਬਲੂ ਕਲਰ, ਕਾਲਸ ਤੇ ਬਲੂ। ਇਹ ਡਿਜ਼ਾਈਨ, ਇਹ ਆ ਗਈ ਬਾਟਮ ਨਾਲ ਮੈਚਿੰਗ ਤੇ ਨਾਲ ਹੈਗਾ ਪੈਚ ਵਰਕ ਦੇ ਵਿੱਚ ਦੁਪੱਟਾ। ਕਿੰਨਾ ਪਿਆਰਾ ਸੂਟ। ਇਹ ਲੁੱਕ ਆ ਜਾਣੀ ਜੀ ਸੂਟ ਦੀ। 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ ਦਿਖਾਏ ਆ ਤੁਹਾਨੂੰ 2200 ਪ੍ਰਾਈਸ ਦੇ ਨਾਲ। ਤੇ ਹੁਣ ਟਾਈਮ ਹੈਗਾ ਜੀ ਆਪਣਾ ਵਿਨਰ ਅਨਾਉਂਸ ਕਰਨ ਦਾ। ਹੁਣ ਆਪਾਂ ਵਿਨਰ ਅਨਾਉਂਸ ਕਰਾਂਗੇ ਜੀ। ਆਪਣੀ ਜਿਹੜੀ ਕੱਲ ਦੀ ਵੀਡੀਓ ਮੈਂ ਪਾਈ ਸੀਗੀ, ਉਹਦੇ ਵਿੱਚ, ਜਿਵੇਂ ਕੱਲ ਦੀ ਨਹੀਂ, ਥਰਸਡੇ ਦੀ ਵੀਡੀਓ ਦੇ ਵਿੱਚ ਜਿਹੜੇ ਵੀ ਆਪਾਂ ਨੇ ਸੂਟ ਪਾਏ ਸੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਆਪਾਂ ਨੂੰ ਕਮੈਂਟ 195, 195 ਕਮੈਂਟ ਆਇਆ ਜੀ, ਕਿਉਂਕਿ ਮੈਂ ਕਿਹਾ ਸੀਗਾ ਵੀਕ ਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਕਮੈਂਟ ਜਿਹੜੀ ਵੀਡੀਓ ਤੇ ਆਉਣਗੇ, ਆਪਾਂ ਉਹੀ ਵੀਡੀਓ ਚੱਕਿਆ ਕਰਨੀ ਹੈ। ਤੇ ਆਪਣੀ ਉਸ ਵੀਡੀਓ ਦੇ ਵਿੱਚੋਂ ਆਪਾਂ ਨੂੰ ਸਭ ਤੋਂ ਜ਼ਿਆਦਾ 195 ਕਮੈਂਟ ਆਏ ਆ ਜੀ, 195 ਕਮੈਂਟ। ਉਹਨਾਂ ਦੇ ਵਿੱਚੋਂ ਆਪਾਂ ਹੁਣ ਇਹ ਸਾਰੇ ਕਮੈਂਟ ਖੋਲ ਲੈਣੇ ਆ। ਉੱਪਰ ਸਕਰੋਲ ਕਰਕੇ ਆਪਾਂ ਕਮੈਂਟ ਉੱਪਰ ਤੱਕ ਲੈ ਜਾਣੇ ਇਹ ਸਾਰੇ। ਇਹ ਦੇਖੋ, ਇਹ ਸਾਰੇ ਖੁੱਲ ਗਏ। ਇਹ ਦੇਖੋ, ਸਾਰੇ ਕਮੈਂਟ ਆ ਗਏ ਆਪਣੇ। ਹੁਣ ਇਹਨਾਂ ਦੇ ਵਿੱਚ ਆਪਾਂ ਤਿੰਨ ਵਾਰੀ ਸਕਰੋਲ ਕਰਕੇ ਆਪਾਂ ਲੱਕੀ ਕਮੈਂਟ ਕੱਢ ਲੈਣਾ ਜੀ। ਇਹ ਆ ਗਿਆ, ਇਹ ਆਇਆ ਜੀ ਆਪਣਾ ਪ੍ਰਭਜਪ ਕੌਰ 4189। ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ। ਆਪਣਾ ਜਦੋਂ ਤੁਸੀਂ ਦੇਖੋਗੇ, ਇਹ ਹੈ ਜੀ ਆਈਡੀ ਪ੍ਰਭਜਪ ਕੌਰ 4189। ਇਹਨਾਂ ਦੇ ਨਾਂ ਤੇ ਆਪਣਾ ਇਹਨਾਂ ਨੂੰ ਗਿਫਟ ਮਿਲ ਰਿਹਾ। ਇਹ ਆਪਣਾ ਜਾਰਜਟ ਦਾ ਸੂਟ ਹੈ ਜੀ, ਬੜਾ ਪਿਆਰਾ ਵਰਕ ਹੋਇਆ ਹੋਇਆ ਸੂਟ ਤੇ। ਤੇ ਪਲੀਜ਼ ਜਦੋਂ ਤੁਸੀਂ ਇਹ ਦੇਖੋਗੇ, ਆਪਣਾ ਐਡਰੈਸ ਤੇ ਸਾਰੀ ਡਿਟੇਲਿੰਗ ਮੈਨੂੰ ਮੇਰੇ ਨੰਬਰ ਤੇ ਤੁਸੀਂ ਸੈਂਡ ਕਰ ਦਿਓ। ਤਾਂ ਹੀ ਕਹਿੰਦੇ ਹੁੰਦੇ ਵਧੀਆ ਵਧੀਆ ਕਮੈਂਟ ਕਰਦੇ ਰਹੋ, ਕੀ ਪਤਾ ਹੁੰਦਾ ਕਿਹਦਾ ਹੀ ਲੱਕ ਲੱਗ ਜਵੇ ਤੇ ਫ੍ਰੀ ਚ ਗਿਫਟ ਦੇਖੋ ਕੋਈ ਮਾੜਾ ਨਹੀਂ ਹੁੰਦਾ। ਤੇ ਸੋਹਣਾ ਜਿਹਾ ਸੂਟ ਭੇਜਾਂਗੇ ਤੁਹਾਨੂੰ। ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਨਾਲ ਜੁੜਦੇ ਰਹੋ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ, ਵੱਧ ਤੋਂ ਵੱਧ ਪਲੀਜ਼ ਸਬਸਕ੍ਰਾਈਬ ਕਰਿਓ ਚੈਨਲ ਨੂੰ। ਵੀਡੀਓ ਦੇਖਣ ਲਈ thank you, thank you very much.